ਆਇਆ। ਮੈਂ ਤੁਹਾਡੇ ਕੋਲ ਅੱਜ ਤੱਕ ਕਦੀ ਆਇਆ?
ਬਲੈਕਮੇਲਿੰਗ ਦਾ ਗੱਲ ਸੁਣ, ਮੈਂ
ਤੁਸੀਂ ਕਿਹਾ ਵਿਦ ਰਿਕਾਰਡਿੰਗ ਹੋ ਰਹੀ ਹੈ, ਤੁਸੀਂ ਕਿਹਾ ਤੁਸੀਂ ਬਲੈਕਮੇਲਰ ਹੋ, ਤੁਸੀਂ ਬਲੈਕਮੇਲ ਕਰਦੇ ਹੋ।
ਮੈਂ ਤੈਨੂੰ ਨਹੀਂ ਕਿਹਾ, ਮੈਂ ਕਿਹਾ ਵਾ ਪੱਤਰਕਾਰ ਤਬਕਾ ਅੱਜ ਕੱਲ੍ਹ ਗਿਰ ਚੁੱਕਿਆ, ਬਲੈਕਮੇਲਿੰਗ ਦਾ ਆਧਾਰ ਬਣਾ ਤੂੰ ਨਾ ਹੁਣ ਯਾਰ, ਤੂੰ ਜੋ ਜੋ ਮੇਰੀ ਗੱਲ ਸੁਣ ਯਾਰ, ਠੀਕ ਹੈ, ਤੇਰਾ ਕੋਈ ਬੁਨਿਆਦ ਨਹੀਂ, ਕੋਈ ਵਾਸਤਾ ਨਹੀਂ।
ਤਾਂ ਹੋਰ ਕਿਸ ਨੂੰ ਕਹਿ ਰਹੇ ਹੋ ਤੁਸੀਂ? ਹੋਰਾਂ ਦਾ ਨਹੀਂ ਕਿਹਾ, ਮੈਂ ਤੁਹਾਨੂੰ ਇੱਕ ਨੌਲੇਜ ਲਈ ਦੱਸਿਆ ਕਿ ਤੁਹਾਡੀ ਸੀਟ ਤੇ ਬੰਦਾ ਹੋਰ ਬੈਠਦਾ ਹੈ।
ਤੂੰ ਆ ਕੇ ਆ ਕੇ ਤਾਂ ਈਦ ਰਜਿਸਟਰੀ ਦੇ ਹਿਸਾਬ ਨਾਲ ਹੈ ਤੇ ਤੂੰ ਗੱਲਾਂ ਕਰੀ ਜਾਂਦਾ ਹੋਰ ਯਾਰ।
ਤੁਹਾਡਾ ਹੈਗਾ ਜੀ। ਹੂੰ ਤੇ ਕਿਸ ਚੀਜ਼ ਦੀ ਕਰ ਰਹੇ ਹੋ?
ਉਹ ਚੱਲ ਬਸ ਠੀਕ ਹੈ, ਮੈਂ ਜਾਣਦਾ ਤੂੰ ਪੱਤਰਕਾਰੀ ਨੂੰ।
ਮਤਲਬ ਆਪਣਾ ਤੁਸੀਂ ਉਹਨੂੰ ਛੁਪਾਉਣ ਦੇ ਲਈ ਉਹ ਕਰ ਰਹੇ ਹੋ।
ਇਨਫ, ਬਸ ਇਨਫ, ਠੀਕ ਹੈ, ਮੈਂ ਕੁਝ ਨਹੀਂ ਛੁਪਾ ਰਿਹਾ। ਤੇਰੇ ਕੋਲ ਕੋਈ ਸਬੂਤ ਹੈ ਤਾਂ ਦੱਸ ਸਬੂਤ ਯਾਰ।
ਮੈਂ ਤਾਂ ਤੁਹਾਨੂੰ ਦਿਖਾਈ ਹੈ ਫੋਟੋ।
ਤੂੰ ਫੋਟੋ ਜੇ ਜਿੱਥੇ ਮਰਜ਼ੀ ਜੋ ਮੈਂ ਦਿਖਾ ਰਿਹਾ, ਮੈਂ ਤੈਨੂੰ ਜਵਾਬ ਦੇ ਰਿਹਾ।
ਫਿਰ ਤੁਸੀਂ ਅੱਗੋਂ ਇਹ ਗੱਲ ਇਹ ਨਾ ਨਾ ਕਹੋ ਜੀ ਮੇਰੀ ਸੀਟ ਨਹੀਂ ਹੈ, ਮੇਰੀ ਇੱਕ ਕੁਰਸੀ ਪਈ ਹੈ ਜਾਂ ਦੋ। ਤੁਸੀਂ ਕਹੋ ਮੈਂ ਵੈਰੀਫਾਈ ਕਰਾਉਂਗਾ।
ਬਿਲਕੁਲ ਬਿਲਕੁਲ, ਮੇਰੀ ਸੀਟ, ਗੱਲ ਸੁਣ ਮੇਰੀ,
ਤੁਹਾਨੂੰ ਅਸੀਂ ਅਗਾਹ ਕੀਤਾ ਕਿ ਤੁਹਾਡੇ ਉਰੇ ਆ ਕੇ ਬੰਦਾ ਕੌਣ ਬੈਠਦਾ ਹੈ।
ਤੂੰ ਅਗਾਹ ਕੀਤਾ, ਤੇਰੀ ਗੱਲ ਠੀਕ ਹੈ, ਠੀਕ ਹੈ ਨਾ? ਇਹ ਜਿਹੜੀ ਬਲੈਕਮੇਲਰ ਹੋ ਨਾ ਤੁਸੀਂ, ਜਿਹੜੇ ਬਲੈਕਮੇਲਿੰਗ ਕਰ ਰਹੇ, ਮੈਂ ਸ਼ਰੇਆਮ ਕਹਿਣ ਨੂੰ ਤਿਆਰ ਹਾਂ, ਪੱਤਰਕਾਰ ਅੱਜ ਕੱਲ ਪੱਤਰਕਾਰ ਆਪਣੀ ਡਿਊਟੀ ਤੋਂ ਗਿਰ ਚੁੱਕੇ ਆ, ਠੀਕ ਹੈ ਜੀ?
ਨਹੀਂ, ਤੁਸੀਂ ਇਹ ਕਿਸ ਵਿੱਚ ਕਿਸ ਚੀਜ਼ ਦੀ ਬਲੈਕਮੇਲਿੰਗ? ਹੂੰ
ਬਲੈਕਮੇਲਿੰਗ ਦਾ ਉਹਨਾਂ ਨੇ ਰਾਹ ਅਪਣਾਇਆ।
ਕਿਸ ਤਰੀਕੇ ਦੇ ਨਾਲ ਗਿਰ ਚੁੱਕੇ ਹੈ ਜੀ? ਕਿ- ਤੁਹਾਡੇ ਕੋਲ ਪਹਿਲੇ ਕਿੰਨੀ ਵਾਰ ਆਏ ਅਸੀਂ?
ਤੂੰ ਮੇਰੀ ਗੱਲ ਸੁਣ, ਜੇ ਤਾਂ ਹੋਵੇ ਨਾ, ਜੇ ਤਾਂ ਹੋਵੇ ਉਹਦੇ ਵਿੱਚ ਮੈਂ ਬੈਠਾ ਤੇ ਫਿਰ ਤਾਂ ਤੂੰ ਕਹਿ ਆ ਕੇ।
ਨਹੀਂ, ਤੁਹਾਡੇ ਕੋਲ ਕਿੰਨੇ ਕਿੰਨੀ ਵਾਰ ਆਏ ਆ ਤੁਹਾਡੇ ਕੋਲ?
ਮੇਰੀ ਗੱਲ ਸੁਣ, ਬਸ that's enough, ਮੈਂ ਉਹਦੇ ਵਿੱਚ ਹੈ ਨਹੀਂਗਾ।
ਤੁਸੀਂ ਦੱਸ, ਤੁਸੀਂ ਇਹ ਦੱਸੋ ਤੁਹਾਡੇ ਕੋਲ ਕਿੰਨੀ ਵਾਰ ਆਏ ਆ ਅਸੀਂ?
ਤੂੰ ਮੇਰੇ ਕੋਲ ਪਹਿਲੀ ਵਾਰੀ ਆ।
ਤੁਸੀਂ ਬਲੈਕਮੇਲਿੰਗ ਕਿਵੇਂ ਕਹਿ ਰਹੇ ਹੋ?
ਬਲੈਕਮੇਲਿੰਗ ਮੈਂ ਤੈਨੂੰ ਤਾਂ ਕਹਿੰਦਾ ਆ, ਠੀਕ ਹੈ ਨਾ, ਜਦੋਂ ਤੂੰ ਆ ਕੇ ਤੇ ਦਿਖਾਇਆ
ਤਹਿਸੀਲਦਾਰ ਸਾਹਿਬ, ਇੱਕ ਵਾਰ ਦੱਸੋ, ਤੁਹਾਡੇ ਕੋਲ ਕਦੀ ਆਏ ਆ? ਪਹਿਲੀ ਵਾਰ ਰਿਪੋਰਟਿੰਗ ਉਰੇ ਆਏ ਆ, ਤੁਹਾਡੇ ਕੋਲ ਕੋਈ ਪੈਸਾ ਲਿਆ ਸੀ?
ਯਾਰ, ਤੂੰ ਨਾ ਗੱਸ ਯਾਰ, ਠੀਕ ਹੈ, ਇਨਫ।
ਤੁਸੀਂ ਕਿਸ ਤਰ੍ਹਾਂ ਤੁਸੀਂ ਆਪਣੀ ਛੁਪਾਉਣ ਦੇ ਖਾਤਰ ਸਾਨੂੰ ਕਹਿ ਰਹੇ ਹੋ ਬਲੈਕਮੇਲਿੰਗ?
ਤੂੰ ਯਾਰ ਇੱਥੇ ਆ ਕੇ ਕੀ ਹੈ, ਮੈਂ ਕੀ ਛੁਪਾ ਰਿਹਾ ਦੱਸ, ਦੱਸ ਮੈਂ ਕੀ ਛੁਪਾ?
ਤੁਸੀਂ ਸਾਨੂੰ ਆਪਣੀ ਛੁਪਾਣ, ਤੁਸੀਂ ਕਹਿ ਰਹੇ ਹੋ ਕਿ ਮੈਂ ਸੀਟ ਤੇ ਨਹੀਂ।
ਤੂੰ ਖੋਲ ਇੱਥੇ, ਖੋਲ, ਵਿਖਾ ਫੋਟੋ ਇੱਥੇ ਵਿਖਾ ਕੀ ਮੈਂ ਇੱਥੇ ਦੱਸ ਬੈਠਾ।
ਨਹੀਂ, ਦਿਖਾ ਦਿੱਤੀ।
ਤੂੰ ਜਿੱਥੋਂ ਮਰਜ਼ੀ ਫੋਟੋ ਖਿੱਚ ਲਵੇਂਗਾ ਯਾਰ, ਤੂੰ ਜਿੱਥੋਂ ਮਰਜ਼ੀ ਫੋਟੋ ਖਿੱਚ ਲਵੇਂਗਾ, ਜੇ ਮੇਰੀ ਕੀ ਗਲਤੀ ਹੈ ਦੱਸ?
ਨਹੀਂ, ਤੁਸੀਂ ਕਿਸ ਤਰ੍ਹਾਂ ਕਹਿ ਤੁਸੀਂ ਬਲੈਕਮੇਲਿੰਗ ਕਿਵੇਂ ਕਹਿ ਰਹੇ ਹੋ? ਬਲੈਕਮੇਲਿੰਗ ਕਿਉਂ ਕਹਿ ਰਹੇ? ਬਲੈਕਮੇਲਿੰਗ ਕਿਵੇਂ ਕਹਿ ਰਹੇ ਹੋ?
ਤੁਸੀਂ ਮੈਂ ਜਦੋਂ ਕਹਿ ਰਿਹਾ, ਮੈਂ ਤੈਨੂੰ ਕਿਹਾ ਵੀ ਤੂੰ ਬਲੈਕਮੇਲ ਕਰਦਾ ਬਾਈ ਜੀ।
ਤੁਹਾਨੂੰ ਬਲੈਕਮੇਲ ਕੀਤਾ ਕਿੰਨੇ ਹੈ? ਪਹਿਲੇ ਤੁਸੀਂ ਸਰ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਬਲੈਕਮੇਲਿੰਗ ਕੀਤਾ ਅਸੀਂ?
ਮੈਂ ਫਿਰ ਮੈਨੂੰ ਗੱਲ ਸੁਣ ਮੇਰੀ, ਜਦੋਂ ਤੂੰ ਆਹ ਆ ਕੇ ਤੇ ਇੱਥੇ ਆ ਕੇ ਦਿਖਾ ਤੇਰਾ ਯੈਲੋ ਕਾਰਡ, ਦਿਖਾ ਯੈਲੋ ਕਾਰਡ ਤੂੰ ਦਿਖਾ ਯੈਲੋ ਕਾਰਡ ਤੇਰਾ।
ਨਹੀਂ, ਅਸੀਂ ਕੋਈ ਉਹ ਉਹ ਆ ਪੱਤਰਕਾਰ ਆ, ਪੰਜਾਬ ਸਰਕਾਰ ਦੇ ਵੱਲੋਂ ਯੈਲੋ ਕਾਰਡ ਬਣੇ ਹੋਏ ਆ। ਤੁਹਾਡੇ ਕੋਲ ਪਹਿਲੀ ਵਾਰ ਆਏ ਆ ਅਸੀਂ? ਜਾਂ ਯੈਲੋ ਕਾਰਡ ਹੈ, ਤੁਸੀਂ ਮੰਨ ਜਾਓਗੇ ਸੀਟ ਤੇ ਬੰਦਾ ਤੁਹਾਡਾ ਹੈ? ਨਹੀਂ, ਯੈਲੋ ਕਾਰਡ ਦਿਖਾ ਦਾਂਗੇ, ਬੰਦਾ ਮੰਨ ਜਾਓਗੇ ਸੀਟ ਤੇ ਤੁਹਾਡੀ ਹੈ?